ਸਤਿ ਸ਼੍ਰੀ ਅਕਾਲ ਜੀ। ਅੱਜ ਆ ਜੀ 7 ਦਸੰਬਰ 2024 ਤੇ ਦਿਨ ਹੈਗਾ ਹੈ ਜੀ ਅੱਜ ਸ਼ਨੀਵਾਰ। ਅੱਜ ਵੈਸੇ ਖਾਸੇ ਦਿਨ ਹੋ ਗਏ ਤੇ ਮੈਂ ਵੀਡੀਓ ਤਾਂ ਬਣਾਈ ਨਹੀਂ। ਉੱਦਾਂ ਹੀ ਮੇਰੀ ਇੱਕ ਦੋਸਤ ਨਾਲ ਗੱਲ ਹੁੰਦੀ ਤੀ ਆਪਣੇ ਨਾਲ, ਜਿੱਦਾਂ ਮੈਂ ਪੁਰਾਣੀ ਗੱਲ ਨਹੀਂ ਤੀ ਕੀਤੀ ਕਿ ਜਿੱਦਾਂ ਮੈਨੂੰ ਕੀ ਐਵੇਂ ਲੱਗਦਾ ਹੈ ਕਿ ਰਾਈਟਰ ਕਿਵੇਂ ਲਿਖਦੇ ਆ, ਤਾਂ ਮੇਰਾ ਉੱਥੇ ਗੱਲ ਤੀ ਵੀ ਉਹਨਾਂ ਨਾਲ ਕੁਛ ਨਾ ਕੁਛ ਹੋਇਆ ਹੁੰਦਾ ਹੋਊਗਾ ਉਵੇਂ ਦਾ ਹੀ ਜਿਵੇਂ ਦਾ ਉਹ ਲਿਖਦੇ ਆ, ਉਹਨਾਂ ਨੇ ਦੇਖਿਆ ਹੋਊਗਾ ਜਾਂ ਉਹਨਾਂ ਦੀ ਲਾਈਫ 'ਚ ਘਟਨਾਵਾਂ ਉਵੇਂ ਦੀਆਂ ਹੋਈਆਂ ਹੋਣਗੀਆਂ ਨਾ। ਤਾਂ ਹੁਣ ਉੱਥੇ ਤੇ ਪਤਾ ਮੈਨੂੰ, ਮੈਂ ਜਿੱਦਾਂ ਪੜ੍ਹਦਾ ਤਾਂ ਕੁਛ, ਤਾਂ ਉਹ ਇੱਕ ਰਾਈਟਰ ਨੇ ਉਹ ਕਰਨਾ ਦਾ ਜਿੱਦਾਂ ਬਿਮਾਰੀ ਬਾਰੇ ਲਿਖਣਾ ਦਾ, ਤਾਂ ਉੱਥੇ ਤੇ ਉਹ ਹੁਣ ਉਹ ਤਾਂ ਲੇਖਕ ਆ ਅਗਲਾ, ਚਾਹੇ ਲਾਅ ਕਰੀ ਆ ਚਾਹੇ ਜੋ ਮਰਜ਼ੀ ਉਹਨੇ ਪੜ੍ਹਿਆ ਏ, ਪਰ ਉਹਨੇ ਕਦੇ ਬਿਮਾਰੀ ਬਾਰੇ ਥੋੜ੍ਹੀ ਪੜ੍ਹਿਆ ਏ। ਤਾਂ ਉਹਨੇ ਅਗਰ ਕਿਸੇ ਬਿਮਾਰੀ ਬਾਰੇ ਲਿਖਣਾ ਹੈ, ਬਿਮਾਰੀਆਂ ਕਿਆ ਹੁੰਦੀਆਂ, ਤਾਂ ਉਹ ਡਾਕਟਰ ਦੀ ਸਲਾਹ ਲਊਗਾ, ਓਬਵੀਅਸ ਜਿਹੀ ਗੱਲ ਹੈ। ਪਹਿਲਾਂ ਇੱਕ ਦਿਨ ਮੈਂ ਕਿਹਾ ਤਾ ਕਿ ਬਹਿਣਾ ਪੈਣਾ ਹੈ, ਐਫਰਟ ਲੱਗਦਾ ਏ ਕੰਮ 'ਤੇ, ਠੀਕ ਹੈ ਵੀ ਮਿਹਨਤ ਲੱਗਦੀ ਹੈ ਵੀ ਬਹਿਣਾ ਪੈਂਦਾ ਏ ਤਾਂ ਜਾ ਕੇ ਲਿਖ ਹੁੰਦੇ ਆ 2 ਪੇਜ, 4 ਪੇਜ, 5 ਪੇਜ, ਹੈ ਨਾ। ਤਾਂ ਉੱਦਾਂ ਹੀ ਜਿਵੇਂ ਡਿਟੇਲਸ ਡਿਫਾਈਨ ਕਰਨੀ ਹੈ ਨਾ, ਜਿੱਦਾਂ ਬਰੀਕੀ ਡਿਟੇਲਸ ਲਿਖਣੀ ਹੈ, ਤਾਂ ਤੁਹਾਨੂੰ ਉਹਨਾਂ 'ਚੋਂ ਜਾਂ ਤਾਂ ਲੰਘਣਾ ਪਊਗਾ। ਦੂਜੀ ਗੱਲ ਇੱਦਾਂ ਹੋ ਸਕਦੀ ਹੈ ਕਿ ਤੁਸੀਂ ਦੇਖਿਆ ਹੋਵੇ ਉਹ ਚੀਜ਼ਾਂ ਨੂੰ। ਹੁਣ ਇੱਦਾਂ ਜਿਵੇਂ ਮੇਰਾ ਦੋਸਤ ਕਹਿੰਦਾ ਤਾਂ ਵੀ ਮੰਨ ਲਾ ਕਿਸੇ ਦੇ ਪੱਟ 'ਚ ਗੋਲੀ ਵੱਜੀ ਹੈ, ਤਾਂ ਉਹਦੀ ਅਗਰ ਦਸ਼ਾ ਲਿਖਣੀ ਹੈ ਤਾਂ ਤੂੰ ਬੰਦਿਆਂ ਨੂੰ ਮਿਲੂੰਗਾ ਨਾ ਜਿਨ੍ਹਾਂ ਦੇ ਪੱਟ 'ਚ ਗੋਲੀ ਵੱਜੀ ਹੈ, ਤੂੰ ਡਾਕਟਰਾਂ ਨੂੰ ਮਿਲੂੰਗਾ ਜਿਨ੍ਹਾਂ ਨੇ ਉਹਨਾਂ ਦਾ ਇਲਾਜ ਕਰਿਆ ਹੈ, ਠੀਕ ਹੈ। ਉੱਦਾਂ ਹੀ ਅਗਰ ਤੁਸੀਂ ਆਪਣੀ ਕਹਾਣੀ 'ਚ ਹੋਸਪਿਟਲ ਮੈਂਸ਼ਨ ਕਰਨਾ ਹੈ ਤਾਂ ਤੁਹਾਨੂੰ ਹੋਸਪਿਟਲ ਜਾਣਾ ਪੈਣਾ ਹੈ, ਉਹਦੇ ਹਾਲਾਤ ਦੇਖਣੇ ਨੇ, ਜਾਂ ਹੋਸਪਿਟਲ ਦੇ ਨਰਸਿਸ ਜਾਂ ਉਹਨਾਂ ਨਾਲ ਗੱਲ ਕਰ। ਕਹਿਣ ਦਾ ਭਾਵ ਆ ਵੀ ਕੋਈ ਮੈਜਿਕ ਨਹੀਂ ਹੁੰਦਾ ਹੈਗਾ ਨਾ, ਮੈਜਿਕ ਚਾਹੇ ਹੁੰਦਾ ਵੀ ਹੋਵੇ ਪਰ ਸਭ ਕੁਛ ਮੈਜਿਕ ਨਹੀਂ ਹੁੰਦਾ ਹੈਗਾ ਕਿ ਆਪਣੇ ਆਪ ਤੁਹਾਨੂੰ ਅੰਦਰੋਂ ਉਤਰੇ ਇਹ ਗੱਲਾਂ ਨਾ। ਤਾਂ ਬਹੁਤ ਸਾਰੀਆਂ ਚੀਜ਼ਾਂ ਪਰ ਐਫਰਟ ਲੱਗਦਾ ਹੈ। ਡਿਟੇਲਸ, ਕਮਰੇ ਦੀ ਡਿਟੇਲ ਦੱਸਣੀ ਆ ਅਗਰ, ਤਾਂ ਤੁਹਾਨੂੰ ਇਹਦੇ ਕਮਰੇ ਦਾ ਦੇਖਿਆ ਹੋਣਾ ਚਾਹੀਦਾ ਹੈ। ਮਹਿਲ ਬਾਰੇ ਦੱਸਣਾ ਤਾਂ ਮਹਿਲ ਗਏ ਹੋਣੇ ਚਾਹੀਦੇ ਆ। ਹੁਣ ਇੱਦਾਂ ਹੀ ਮੈਂ ਉਹਨੂੰ ਮੁੰਡੇ ਨੂੰ ਕਹਿੰਦਾ ਤਾਂ ਮੈਂ ਕਿਹਾ ਵੀ ਮੰਨ ਲਾ ਤੂੰ ਪੰਜਾਬ 'ਚ ਰਹਿੰਦਾ, ਤੂੰ ਕਹਾਣੀ ਲਿਖਤੀ ਅਮਰੀਕਾ ਦੀ, ਭਾਵੇਂ ਅਮਰੀਕਾ ਕਦੇ ਗਿਆ ਹੀ ਨਾ ਹੋਵੇ, ਇੱਦਾਂ ਹੋ ਹੀ ਨਹੀਂ ਸਕਦਾ ਹੈ। ਹਾਂ, ਤੂੰ ਲਿਖ ਸਕਦਾ ਹੈ ਪਰ ਉਨੀ ਡਿਟੇਲਸ ਨਹੀਂ ਹੋਣੀਆਂ ਉਹਦੇ ਵਿੱਚ। ਕਹਿਣੇ ਦੀ ਗੱਲ ਹੈ ਵੀ ਗੱਲ ਸਾਰੀ ਡਿਟੇਲਸ ਪਰ ਆ ਜਾਂਦੀ ਹੈ ਵੀ ਅਟੈਂਸ਼ਨ ਟੂ ਡਿਟੇਲਸ ਨਾ, ਅਤੇ ਡਿਟੇਲਸ ਇਕੱਠੀਆਂ ਕਰਨੀਆਂ ਪੈਂਦੀਆਂ ਸੋਰਸਿਸ ਨਾਲ, ਘੁੰਮ ਫਿਰ ਕੇ ਐਕਸਪੀਰੀਅੰਸਿਸ ਲੈ ਕੇ, ਬੰਦਿਆਂ ਨੂੰ, ਬਹੁਤ ਬੰਦਿਆਂ ਨੂੰ ਮਿਲਿਆ ਹੋਣਾ ਚਾਹੀਦਾ। ਜੋ ਵੋਕੈਬਲਰੀ ਹੈ, ਜੋ ਗੱਲਾਂ ਹੋਈਆਂ ਹੈ ਨਾ, ਗੱਲਾਂ ਨੂੰ ਲਿਖਣਾ ਵੀ ਤਾਂ ਆਪਣੇ ਆਪ 'ਚ ਕਲਾ ਹੈ ਕਿ ਹੋਈਆਂ ਗੱਲਾਂ ਨੂੰ ਕਿਵੇਂ ਲਿਖਤਾ ਬੰਦੇ ਨੇ। ਤਾਂ ਉਹਦੇ ਵਾਸਤੇ ਵੀ ਤਾਂ ਬੰਦੇ ਕੋਲ ਉਹ ਚਾਹੀਦਾ ਵੀ ਅਸਲ ਗੱਲ ਹੁੰਦੀ ਹੈ ਵੀ ਸਾਨੂੰ ਦਿਖਦੀ ਹੈ ਕਹਾਣੀ ਲਿਖੀ ਹੋਈ, ਸਾਨੂੰ ਐ ਨਹੀਂ ਦਿਖਦਾ ਉਹਦੇ ਮਗਰ ਕਿਆ ਕਿਆ ਹੈ, ਜੋ ਮਿਹਨਤ ਲੱਗੀ ਹੈ, ਜਿਵੇਂ ਦੀਆਂ ਚੀਜ਼ਾਂ ਹੋਈਆਂ ਹੈ ਨਾ। ਤਾਂ ਮੈਟਰ ਕਰਦਾ ਵੀ ਪੂਰੀ ਪਿਕਚਰ ਦੇ ਜੇ ਆਪਾਂ ਦੇਖੀਏ ਤਾਂ ਕੁਛ ਹੋਰ ਕਹਿੰਦੀ ਹੈ ਪੂਰੀ ਪਿਕਚਰ। ਤਾਂ ਕਰਕੇ ਬਹੁਤ ਜ਼ਿਆਦਾ ਲੰਬੀ ਪ੍ਰੋਸੈਸ ਹੁੰਦੀ ਹੈ, ਬਹੁਤ ਗੱਲਾਂ ਨੂੰ ਧਿਆਨ 'ਚ ਰੱਖਣਾ ਪੈਂਦਾ ਹੈ। ਮੇਰੇ ਵਰਗਾ ਕਹੇ ਕਿ ਸਿੰਪਲ ਆ ਸਭ ਕੁਛ, ਤਾਂ ਉੱਦਾਂ ਨਹੀਂ ਹੁੰਦਾ। ਸਤਿ ਸ਼੍ਰੀ ਅਕਾਲ ਜੀ। ਅੱਜ ਸੀਗੀ 7 ਦਸੰਬਰ 2024, ਦਿਨ ਸ਼ਨੀਵਾਰ, ਅਤੇ ਅੱਜ ਵਾਸਤੇ ਇੰਨਾ ਹੀ।